ਲੈ ਵੀ ਮਿੱਤਰੋ, ਅਸੀਂ ਆ ਰਹੇ ਹਾਂ ਮੇਰੀ ਸਾਲੀ ਕੋਲੇ ਬੋਹਾ ਬਾਈ ਯਾਰ, ਤੇ ਬੀਬੀ ਨੇ ਸਾਗ ਚੀਰੀ ਜਾਂਦੀ ਆ ਤੇ ਤੁਹਾਨੂੰ ਦਿਖਾਉਣੇ ਆ। ਪੁਰਾਣੀਆਂ ਬੁੜੀਆਂ ਦਾ ਸਾਗ ਹੱਥ ਦਾ ਬੜਾ ਸਵਾਦ ਬਣਦਾ ਗਾ। ਆਹ ਦੇਖ, ਚੀਰੀ ਜਾਂਦੀ ਆ ਬਾਲਟੀ 'ਚ ਕਰ ਦੇਣਾ। ਪਾਲਕ ਪਈ ਆ, ਮੇਥੇ ਉਧਰ ਬੀਜੇ ਹੋਏ ਆ, ਉਧਰੋਂ ਤੋੜ ਕੇ ਲਿਆਵਾਂਗੇ, ਉਹ ਦਿਖਾਊਂਗਾ ਤੁਹਾਨੂੰ ਵੀਡੀਓ 'ਚ। ਤੇ ਬਾਈ ਬਣ ਕੇ ਵੀਡੀਓ ਨੂੰ ਲਾਇਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਸਾਡੀ ਹੱਥ ਬੰਨ ਕੇ ਬੇਨਤੀ ਆ ਬਾਈ ਬਣ ਕੇ, ਤੁਹਾਨੂੰ ਵਧੀਆ ਵਧੀਆ ਚੀਜ਼ਾਂ ਬਲੌਗ 'ਚ ਦਿਖਾਵਾਂਗੇ ਅਸੀਂ। ਤੇ ਬੀਬੀ ਮਲਾਈ ਮਲੂਈ ਵੀ ਲਾ ਰੱਖੀ ਆ।
ਹਾਂ।
ਬੀਬੀ ਨੇ ਭਰਾਵੋ ਮਲਾਈ ਮਲੂਈ ਲਾ ਰੱਖੀ ਆ।
ਤੇਰੇ ਪੈ ਦੁੱਧ
ਤੇ ਹਾਂ, ਬਣਾ ਕੇ ਸਾਗ ਘੋਟ ਕੇ ਕਹਿੰਦੀ, ਤੇ ਬਾਜਰੇ ਦੀਆਂ ਲਾਵਾਂਗੇ ਰੋਟੀਆਂ ਤੇ ਫੇਰ ਤੁਹਾਨੂੰ ਖਵਾਉਂਗੀ ਕਹਿੰਦੀ। ਬੀਬੀ ਜੁੜ ਜਾਂਦੀ ਆ ਬਾਜਰੇ ਦੀ ਰੋਟੀ, ਨਹੀਂ ਆ ਹੁਣ ਵਾਲੀਆਂ ਬੁੜੀਆਂ ਤੋਂ ਤਾਂ ਬਣਦੀ ਨਹੀਂ ਭਰਾਵੋ ਯਾਰ, ਕਿਉਂ ਪੁਰਾਣੀਆਂ ਬੁੜੀਆਂ ਹੀ ਲਾਉਂਦੀਆਂ ਮੱਕੀ ਦੀ ਰੋਟੀ ਤੇ ਬਾਜਰੇ ਦੀ। ਤੇ ਬੀਬੀ ਤਾਂ ਹੁਣ ਆਖਿਆ ਅੱਜ ਅਸੀਂ ਬੀਬੀ ਨੂੰ ਵੀ ਬੀਬੀ ਸਾਨੂੰ ਬਾਜਰੇ ਦੀਆਂ ਰੋਟੀਆਂ ਖਵਾਈ, ਹਨਾ ਰਾਜੂ? ਲਾ ਲੇਂਗੀ ਤੂੰ?
ਨਾ, ਬੀਬੀ ਲਾਹੂ।
ਤੇਥੋਂ ਵੀ ਨਹੀਂ ਲੈਂਦੀਆਂ? ਲੈ ਵੀ ਮਿੱਤਰੋ, ਰਾਜੂ ਤਾਂ ਕਹਿੰਦੀ ਲੈਂਦੀਆਂ ਨਹੀਂ ਮੈਥੋਂ ਤਾਂ, ਬੀਬੀ ਲਾਹੂਗੀ। ਤੁਹਾਨੂੰ ਅਗਲੇ ਬਲੌਗ 'ਚ ਦਿਖਾਊਂ ਫਿਰ ਬਾਜਰੇ ਦੀਆਂ ਰੋਟੀਆਂ ਬੀਬੀ ਬਣਾਊਗੀ। ਤੇ ਹੁਣ ਮੈਂ ਤੁਹਾਨੂੰ ਦਿਖਾ ਕੇ ਲਿਆਉਣਾ ਉਹ ਜਿੱਥੇ ਮੇਥੇ ਬੀਜੇ ਇਹਨਾਂ ਨੇ। ਕਿਵੇਂ ਆ ਬਾਈ ਮੰਗੇ?
ਠੀਕ ਆ Amrik, ਠੀਕ ਆ।
ਹੂੰ।
ਕਿਵੇਂ ਬਾਈ?
ਵਧੀਆ ਰਾਜੂ, ਹੋਰ ਠੀਕ?
ਹੋਰ ਠੀਕ ਨੇ?
ਬਾਪੂ ਦੀ ਸਮਾਧ ਆ। ਆ ਜਾ, ਆ ਜਾ। ਲੈ ਵੀ ਮਿੱਤਰੋ, ਆ ਆ ਗਿਆ ਬੱਚੀ ਸਾਡਾ, ਮੁੰਡਾ ਮੇਰਾ ਨਾਲ ਨਾਲ ਚੱਲੂਗਾ। ਕਹਿੰਦਾ ਡੈਡੀ ਮਾਈ ਕਾਲੀ ਦਾ ਮੰਦਿਰ ਦਿਖਾਉਣੇ ਆ ਤੁਹਾਨੂੰ, ਕਰਾਉਣੇ ਆ ਦਰਸ਼ਨ ਦੇਵੀ ਮਾਂ ਦੇ। ਇੱਥੇ ਪੀਰਖਾਨੇ 'ਚ ਮੰਦਿਰ ਆ ਗਿਆ, ਨਾਲੇ ਤਾਂ ਮਾਤਾ ਕਾਲੀ ਦਾ ਮੰਦਿਰ ਆ, ਤੁਹਾਨੂੰ ਉਹ ਦਿਖਾਉਣੇ ਆ। ਇਹ ਛੱਤਿਆਂ ਵਾਲੀ ਦਾ ਦੇਵੀ ਮਾਂ ਦੀ ਮੂਰਤੀ ਦੇ ਕਰੋ ਦਰਸ਼ਨ ਬਾਈ ਯਾਰ, ਮਾਈ ਕਾਲੀ ਦੇ ਕਰ ਲਏ ਦਰਸ਼ਨ। ਤੇ ਹੁਣ ਤੁਹਾਨੂੰ ਦਿਖਾਉਣੇ ਆ ਮਾਤਾ ਮਸਾਣੀ ਦੀ ਮੂਰਤੀ। ਮਿੱਤਰੋ, ਹੁਣ ਦਿਖਾਉਣੇ ਆ ਦੇਵੀ ਮਾਈ ਮਸਾਣੀ ਦੀ, ਕਲਾਣੇ ਵਾਲੀ ਦੀ ਮੂਰਤੀ, ਕਰੋ ਦਰਸ਼ਨ, ਕਰੋ ਭਰਾਵੋ ਦਰਸ਼ਨ ਮਾਤਾ ਦੇ। ਹਾਂਜੀ, ਮੂਰਤੀਆਂ ਵਧੀਆ ਇੱਥੇ ਸਜਾ ਕੇ ਰੱਖੀਆਂ ਹੋਈਆਂ। ਕਾਲੇ ਬਾਬਾ ਸਾਡੂ ਆ ਮੇਰਾ, ਵਧੀਆ ਸਜਾ ਕੇ ਰੱਖੀਆਂ ਹੋਈਆਂ। ਵੀਡੀਓ ਨੂੰ ਲਾਇਕ ਸ਼ੇਅਰ ਜ਼ਰੂਰ ਕਰਿਆ ਕਰੋ। ਆ ਵੱਡੇ ਬਾਪੂ ਦੀ ਸਮਾਧ ਆ, ਜਿਹੜੇ ਨੇ ਪੀਰਖਾਨੇ ਦੀ ਇੱਟ ਰੱਖੀ ਸੀ ਬਾਈ। ਤੇ ਉਹ ਆ ਗਿਆ ਬਾਬੇ ਕੋਟਲੇ ਵਾਲੇ ਦਾ ਦਰਬਾਰ। ਇੱਧਰ ਆ ਗਿਆ ਲੱਖ ਦਾਤਾ ਪੀਰ ਲਾਲਾਂ ਵਾਲੇ ਦਾ ਦਰਬਾਰ। ਵੀਰ ਬਣ ਕੇ ਵੀਡੀਓ ਨੂੰ ਲਾਇਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੇ ਤੁਹਾਨੂੰ ਦਿਖਾਉਣੇ ਆ ਇੱਧਰ ਮਾਤਾ ਸ਼ਾਮਕੁਰ ਦਾ ਥਾਨ ਬਾਈ। ਮਿੱਤਰੋ, ਇੱਧਰੋਂ ਤੁਹਾਨੂੰ ਦਿਖਾਉਣੇ ਆ ਮਾਤਾ ਸ਼ਾਮਕੁਰ ਦਾ ਥਾਨ। ਆਹ ਦੇਖੋ, ਕਰੋ ਦਰਸ਼ਨ ਦੇਵੀ ਦੇ। ਕੇਲੀ ਹੁੰਦੀ ਆ ਬਾਈ ਕਹਿੰਦੇ ਮਾਤਾ ਸ਼ਾਮਕੁਰ ਦੇ ਥਾਨ ਤੇ। ਆਹ ਦੇਖੋ, ਕੇਲੀਆਂ ਉੱਗਰ ਰਹੀਆਂ। ਤੇ ਇੱਧਰ ਦਿਖਾਉਣੇ ਆ ਤੁਹਾਨੂੰ ਧਨੀਆ, ਮੇਥੇ, ਪਾਲਕਾ, ਜਿਹੜਾ ਬੁੜੀ ਖਵਾਊਗੀ ਸਾਨੂੰ ਮੇਰੀ ਮਾਂ ਸਾਗ।
ਆਹ ਬਾਣੀਆਂ ਦਾ ਬਾਬਾ ਇਹ ਮਾਂ। ਆਹ ਦੇਖੋ ਬਾਈ, ਆਹ ਬੀਜ ਰੱਖਿਆ ਮੇਥੇ, ਪਾਲਕਾਂ, ਬੈਂਗਣੀਆਂ ਤੇ ਗਾਜਰਾਂ, ਮੂਲੀਆਂ ਤੇ ਲਸਣ ਲੁਸਣ ਲਾ ਰੱਖੀ ਆ, ਮਟਰ ਲਾ ਰੱਖਿਆ। ਤੇ ਹੁਣ ਇੱਥੋਂ ਲੈ ਕੇ ਜਾਵਾਂਗੇ ਮੇਥੇ ਤੋੜ ਕੇ ਤੇ ਫਿਰ ਤੁਹਾਨੂੰ ਬਾਈ ਦਿਖਾਉਣੇ ਅਗਲੇ ਬਲੌਗ 'ਚ। ਵੀਰ ਬਣ ਕੇ ਵੀਡੀਓ ਨੂੰ ਲਾਇਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਅੱਛਾ ਕਿ ਲੈ ਵੀ ਮਿੱਤਰੋ, ਬੀਬੀ ਬਣਾਈ ਜਾਂਦੀ ਆ ਸਾਗ, ਤੁਹਾਨੂੰ ਦਿਖਾਵਾਂਗੇ ਅਗਲੇ ਬਲੌਗ 'ਚ। ਬਾਜਰੇ ਦੀਆਂ ਰੋਟੀਆਂ ਤੇ ਮਲਿਆਈ ਲਾ ਕੇ ਬੀਬੀ ਕਹਿੰਦੀ ਸਾਗ 'ਚ ਲਾਉਂ ਤੜਕਾ। ਤੇ ਉਹ ਖੜਾ ਮਿੰਦੂ। ਮਿੰਦੂ ਕਿਉਂ ਬੋਲਦਾ ਨਹੀਂ ਓਏ? ਬੁਲਾਇਆ ਹੀ ਨਹੀਂ ਦਿੱਤਾ।